ਬੂਹੀ ਅੱਗਾ ਫੁੱਲਾਂ ਵਾਲੀ ਵੇਲ ਗਾਲਦੀ ਵੇ ਤੈਨੂੰ ਤੱਕਣ ਬਹਾਨੇ ਪਾਣੀ baba ਕੇ। ਬੂਹੀ ਅੱਗਾ ਫੁੱਲਾਂ ਵਾਲੀ ਵੇਲ ਗਾਲਦੀ ਵੇ ਤੈਨੂੰ ਤੱਕਣ ਬਹਾਨੇ ਪਾਣੀ baba ਕੇ।
ਆਏ ਆਪਾਂ ਵੀ ਕਬੂਤਰਾਂ ਦਾ ਜੋੜਾ ਲਿਆ ਰੱਖ, ਆਪਾਂ ਵੀ ਕਬੂਤਰਾਂ ਦਾ ਜੋੜਾ ਲਿਆ ਰੱਖ, ਚੜੀਏ ਚਬਾਰੇ ਚੋਗਾ ਪਾਉਣ ਦੇ ਲਈ, ਪਾਉਣ ਦੇ ਲਈ। ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀਆਂ ਨਿਭਾਉਣ ਦੇ ਲਈ। ਓਏ ਅਸਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀ ਸਿਰੇ ਲਾਉਣ ਦੇ ਲਈ।
ਸੁੱਕ ਗਈ ਏ ਵੇਲ ਤੂੰ ਵੀ ਮੁੱਖ ਲਿਆ ਮੋੜ ਵੇ, ਸਾਡੀ ਦਿਲ ਜਾਨੀਆਂ ਹੁਣ ਤੈਨੂੰ ਲੋੜ ਵੇ। ਸੁੱਕ ਗਈ ਏ ਵੇਲ ਤੂੰ ਵੀ ਮੁੱਖ ਲਿਆ ਮੋੜ ਵੇ, ਸਾਡੀ ਦਿਲ ਜਾਨੀਆਂ ਹੁਣ ਤੈਨੂੰ ਲੋੜ ਵੇ। ਯਾਦ ਕਰ ਕਿਤੇ ਜਿਹੜੇ ਕੌਲੇ ਕਰਾਰ, ਯਾਦ ਕਰ ਕਿਤੇ ਜਿਹੜੇ ਕੌਲੇ ਕਰਾਰ, ਵੇ ਕਿ ਪਿੱਪਲੀ ਦੀ ਛਾਵੇਂ ਸੋ ਖਾ ਖਾ ਕੇ, ਖਾ ਖਾ ਕੇ। ਬੂਹੀ ਅੱਗਾ ਫੁੱਲਾਂ ਵਾਲੀ ਵੇਲ ਗਾਲਦੀ ਵੇ ਤੈਨੂੰ ਤੱਕਣ ਬਹਾਨੇ ਪਾਣੀ baba ਕੇ, ਤੈਨੂੰ ਤੱਕਣ ਬਹਾਨੇ ਪਾਣੀ baba ਕੇ।
ਓ ਇਸ਼ਕੇ ਦਾ ਬਿੱਲੋ ਜਦੋਂ ਉੱਠਦਾ ਤੂਫਾਨ ਨਹੀਂ, ਵੇਖੀਦਾ ਨਹੀਂ ਹੁੰਦਾ ਫਿਰ ਨਫਾ ਨੁਕਸਾਨ ਨਹੀਂ। ਓ ਇਸ਼ਕੇ ਦਾ ਬਿੱਲੋ ਜਦੋਂ ਉੱਠਦਾ ਤੂਫਾਨ ਨਹੀਂ, ਵੇਖੀਦਾ ਨਹੀਂ ਹੁੰਦਾ ਫਿਰ ਨਫਾ ਨੁਕਸਾਨ ਨਹੀਂ। ਹੋਇਆ ਕੀ ਜੇ ਸੁੱਕ ਗਈ ਆ ਫੁੱਲਾਂ ਵਾਲੀ ਵੇਲ, ਹੋਇਆ ਕੀ ਜੇ ਸੁੱਕ ਗਈ ਆ ਫੁੱਲਾਂ ਵਾਲੀ ਵੇਲ, ਫੇਰ ਹਥਿਆਰ ਨਵੀਂ ਲਾਉਣ ਦੇ ਲਈ, ਲਾਉਣ ਦੇ ਲਈ। ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀਆਂ ਨਿਭਾਉਣ ਦੇ ਲਈ। ਓਏ ਅਸਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀ ਸਿਰੇ ਲਾਉਣ ਦੇ ਲਈ।
ਇੱਕੋ ਏ ਮੰਜ਼ਿਲ ਸਾਡੀ, ਇੱਕੋ ਸਾਡੇ ਰਾਸਤੇ, ਹੋ ਜਾ ਬੱਲਵਾ ਦਿਸ਼ਨੇ ਮੇਰਾ ਸਦਾ ਵਾਸਤੇ।
ਹਾਏ
ਇੱਕੋ ਏ ਮੰਜ਼ਿਲ ਸਾਡੀ, ਇੱਕੋ ਸਾਡੇ ਰਾਸਤੇ, ਹੋ ਜਾ ਬੱਲਵਾ ਦਿਸ਼ਨੇ ਮੇਰਾ ਸਦਾ ਵਾਸਤੇ। ਬਸ ਇੱਕ ਆਖਰੀ ਹੈ ਦਿਲ ਦੀ ਤਮੰਨਾ, ਇਹੋ ਬਸ ਆਖਰੀ ਹੈ ਦਿਲ ਦੀ ਤਮੰਨਾ, ਸਾਰੀ ਜ਼ਿੰਦਗੀ ਰੱਖੂੰਗੀ ਸੀਨੇ ਲਾ ਲਾ ਕੇ, ਲਾ ਲਾ ਕੇ। ਬੂਹੀ ਅੱਗਾ ਫੁੱਲਾਂ ਵਾਲੀ ਵੇਲ ਗਾਲਦੀ ਵੇ ਤੈਨੂੰ ਤੱਕਣ ਬਹਾਨੇ ਪਾਣੀ, ਤੈਨੂੰ ਤੱਕਣ ਬਹਾਨੇ ਪਾਣੀ baba.
ਓਏ ਉਮਰਾਂ ਦੇ ਸਾਥ ਜੇ ਨਿਭਾਉਣੇ ਚਾਹੁੰਦੀ ਤੂੰ ਨਹੀਂ, ਅਸੀਂ ਵੀ ਤੇਰੇ ਤੋਂ ਕਦੇ ਵੱਟਦੇ ਨਾ ਮੂੰਹ ਨਹੀਂ।
ਆਈ ਉਮਰਾਂ ਦੇ ਸਾਥ ਜੇ ਨਿਭਾਉਣੇ ਚਾਹੁੰਦੀ ਤੂੰ ਨੀ, ਅਸੀਂ ਵੀ ਤੇਰੇ ਤੋਂ ਕਦੇ ਵੱਟਦੇ ਨਾ ਮੂੰਹ ਨੀ। ਸੋਚਦੀ ਕੀ ਸੋਚਾਂ ਪੱਕੀ ਦੱਸ ਦੇ ਤਰੀਕ, ਸੋਚਦੀ ਕੀ ਸੋਚਾਂ ਪੱਕੀ ਦੱਸ ਦੇ ਤਰੀਕ। ਓਏ ਆਵੇ ਅਣਖੀਲਾ ਕਦੋਂ ਵਿਆਹੁਣ ਦੇ ਲਈ, ਵਿਆਹੁਣ ਦੇ ਲਈ। ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀਆਂ ਨਿਭਾਉਣ ਦੇ ਲਈ।
ਉਹੀ ਅੱਗੋਂ ਫੁੱਲਾਂ ਵਾਲੀ ਵੇਲ ਕਾਹਦੀ ਵੇ ਤੈਨੂੰ ਤੱਕਣ ਬਹਾਨੇ ਪਾਣੀ ਪਾ ਪਾ ਕੇ।
ਓਏ ਆਪਾਂ ਵੀ ਤਲੀ ਤੇ ਰੱਖੀ ਜਾਨ ਪਤਲੋ, ਤੇਰੇ ਨਾਲ ਲੱਗੀਆਂ, ਤੇਰੇ ਨਾਲ ਲੱਗੀਆਂ, ਤੇਰੇ ਨਾਲ ਲੱਗੀਆਂ ਨਿਭਾਉਣ ਦੇ ਲਈ। ਹਾਂ।